dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਪ੍ਰਗਟ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ ਤੇ ਤਿੰਨੇ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਵੀਰ ਨਾਲ ਗੱਲਬਾਤ ਕਰੀਏ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂ ਹਾਂ, ਵਧੀਆ।
ਐਡਰੈਸ ਬੋਲ ਦਿਓ ਆਪਣਾ।
ਪਿੰਡ ਬਹਿਲਾ ਜੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ।
ਨਾਮ ਪ੍ਰਗਟ ਸਿੰਘ।
ਹਾਂਜੀ।
ਫੋਨ ਨੰਬਰ 8728073597।
ਠੀਕ ਹੈ ਜੀ।
ਹਾਂਜੀ।
ਇਹ ਅੱਜ ਆਪਣੇ ਕੋਲ ਤਿੰਨ ਆ ਗਿਆ ਗਾਵਾਂ ਦੇ ਵਿੱਚ, ਹਨਾ?
ਤਿੰਨ ਹੈ ਜੀ, ਦੋ ਸੱਜਰਾਂ, ਇੱਕ ਬਿਨਾਂ ਬੱਚੇ ਤੋਂ ਆ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਸੱਜਰ ਸੂਈ ਗਾਂ ਤੋਂ। ਪਹਿਲਾਂ ਦੱਸੀਏ ਡਿਟੇਲ ਇਹਦੇ ਬਾਰੇ ਆਪਾਂ ਵੀਰਾਂ ਨੂੰ, ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ ਵਾ, ਛਿੱਗੀ ਆ, ਦੰਦ ਜਵਾਨ ਹੋਣ ਡਈ ਆ।
ਅੱਛਾ ਜੀ।
ਦੰਦ ਦੂਜੇ।
ਛੇ ਦੰਦ ਪੂਰੇ ਕਰ ਗਈ ਜੀ?
ਆਹੋ, ਛੇ ਆ, ਦੂਜੇ ਵੀ ਕਰ ਚੱਲੀ, ਹਲੇ ਕੀਤੇ ਨਹੀਂ ਆ।
ਯਾਨੀ ਕਿ ਛਿੱਗੀ ਹੋ ਗਈ ਹੈ ਨਾ?
ਹਾਂ, ਛਿੱਗੀ ਹੋ ਗਈ ਆ ਤੇ ਹੁਣ ਦੂਜੇ ਵੀ ਕਰ ਜੂਗੀ।
ਠੀਕ ਹੈ ਜੀ।
ਹਾਂ।
ਲਓ ਜੀ ਦੋਸਤੋ, ਚੈੱਕ ਕਰ ਲਓ। ਆ ਵੇਖੋ ਜੀ, ਥਣਾਂ ਥੁਣਾਂ ਦੀ ਕੁਆਲਿਟੀ ਵੇਖ ਲਓ, ਚੈੱਕ ਕਰ ਲਓ, ਪੂਰੀ ਬਰਾਬਰ।
ਹਾਂ, ਥੋਂ ਤੇ ਬਹੁਤ ਸ਼ਾਨਦਾਰ ਹੈ।
ਨਿਖੜਵੇਂ ਚਾਰੇ ਥਣ, ਗੈਪ 'ਚ ਲੱਗੇ, ਕੋਈ ਫੋਟ ਸ਼ਾਨ ਨਾਲ, ਬਹੁਤ ਵਧੀਆ ਕੁਆਲਿਟੀ ਦਾ ਥਣ। ਲਓ ਜੀ, ਕਰੋ ਚੈੱਕ।
ਇਧਰੋਂ ਕਰ ਲਓ।
ਆ ਲਓ ਜੀ, ਗੁਲਾਬੀ ਰੰਗ ਦੇ ਥਣ ਦੋਸਤੋ, ਨੋਕ ਵਾਲਾ ਥਣ। ਤੇ ਇਹਦੇ ਮਗਰ ਬੱਚਾ ਵੀਰ ਕੀ ਹੈ?
ਇਹਦੇ ਮਗਰ ਵੱਛੀ ਆ ਜੀ। ਆਹ।
ਆਹ ਜਿਹੜੀ ਖਲੋਤੀ ਹੈ ਜੀ?
ਹਾਂਜੀ, ਆਹ ਵੱਛੀ ਆ।
ਲਓ ਜੀ, ਆਹ ਵੱਛੀ ਜੀ ਇਹਦੇ ਮਗਰ। ਦੁੱਧ ਕਿੰਨਾ ਦੱਸਿਆ ਵੀਰ?
ਦੁੱਧ ਵੀ 10-11 ਕਿਲੋ ਹੀ ਆ।
ਕਿੰਨਾ ਟਾਈਮ ਸੂਈ ਨੂੰ ਦੱਸਿਆ ਹੋ ਗਿਆ?
ਸੂਈ ਨੂੰ 15 ਕੁ ਦਿਨ ਹੋ ਗਏ ਆ।
15 ਦਿਨ ਦਾ ਟਾਈਮ ਹੋ ਗਿਆ ਸੂਈ।
ਹਾਂ।
ਸੂਆ ਪਹਿਲਾ ਸੂਈ, ਛੇ ਦੰਦ ਮੂੰਹ, 15 ਕੁ ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ, ਤੇ ਬੱਚਾ ਇਹਦੇ ਮਗਰ ਹੈਗੀ ਜੀ ਬੱਚੀ। 15 ਕਿਲੋ ਦੁੱਧ ਦੱਸਿਆ ਨਾ?
ਨਾ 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 ਨਾ, 10-11।
10 11 ਕਿਲੋ। ਕੱਢੀਏ ਜੀ ਬਾਹਰ, ਬਾਹਰ ਕੱਢੀ ਲਿਓ ਜੀ, ਤੋਰੋ ਨੂੰ।
10 11 ਕਿਲੋ ਆ।
10 ਤੋਂ 11 ਕਿਲੋ ਦੁੱਧ ਦੋਸਤੋ ਤਿਆਰ ਆ। 15 ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ।
ਝੁੰਗੀ ਸੀ, ਝੁੰਗੀ ਵਹਿੜ ਆ।
ਹਾਂਜੀ, ਚੈੱਕ ਕਰ ਲਿਓ। ਲਓ ਜੀ। ਲਿਓ ਜੀ।
ਬਾਕੀ ਸੀਲ ਠੰਡੀ, ਜਿੱਦਾਂ ਮਰਜ਼ੀ ਬਹੁਤ ਚੋ ਕਰੋ।
ਲਓ ਜੀ, ਕਰ ਲਓ ਚੈੱਕ, ਪੂਰੀ ਸੀਲਸ ਲੱਗੇ ਦੋਸਤੋ।
ਕੋਈ ਗੱਲ ਨਹੀਂ ਆ, ਜਿੱਦਾਂ ਮਰਜ਼ੀ ਥੱਲੇ ਬਹੁਤ ਚੋ। ਆਹ ਧਾਰਾਂ ਵੇਖ ਲਓ, ਐ ਪੋਲੀ ਰੂੰ ਵਰਗੀ।
ਲਓ ਜੀ, ਚੈੱਕ ਕਰ ਲਿਓ।
ਕੋਈ ਭੂਰ ਛੱਟਾ ਨਹੀਂ,
ਬਿਨਾਂ ਬੱਚੇ ਤੋਂ।
ਜਿੱਦਾਂ ਮਰਜ਼ੀ ਇਦਾਂ ਚੋਈ ਜਾਓ ਭਾਵੇਂ ਜਿੱਦਾਂ ਮਰਜ਼ੀ।
ਲਓ ਜੀ, ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਕੁਆਲਿਟੀ ਦਾ ਥਣ।
ਹਲੇ ਸਾਂਭਣ ਵਾਲੀ ਹੈ, ਤੁਹਾਡੇ ਗਾੜੀ ਗਾੜੀ ਹਲੇ ਆਈਆਂ ਵਾ।
ਠੀਕ ਹੈ ਜੀ।
ਹਾਂ,
ਸੂ ਕੇ ਦੋਸਤੋ ਪਸ਼ੂ ਵੈਸੇ ਥੋੜਾ ਜਿਹਾ ਕਈ ਵਾਰ ਲੱਪੇ ਦੇ ਵਿੱਚ ਆ ਜਾਂਦਾ ਤੇ ਇੱਕ ਕਈ ਵਾਰ ਸਾਂਭ ਘੱਟ ਹੁੰਦੀ ਹੈ ਘਰਾਂ ਦੀ, ਉਹਦਾ ਕਰਕੇ ਥੋੜੀ ਜਿਹੀ ਦਿੱਕਤ ਆ ਜਾਂਦੀ ਪਸ਼ੂ ਨੂੰ। ਲਿੱਸਾਪਨ ਜਿਹੜਾ ਪਸ਼ੂ ਵਿਖਾਉਂਦਾ ਉਹਦਾ ਕਰਕੇ ਦੋਸਤੋ ਵਿਖਾਉਂਦਾ ਕਈ ਵਾਰ। ਲਓ ਜੀ, ਚੈੱਕ ਤੁਸੀਂ ਪ੍ਰੋਪਰ ਕਰ ਲਓ ਸਾਰੀ। ਮੁੱਲ ਵੀਰ ਤੋਂ ਪੁੱਛ ਰਹੇ ਨੇ ਕੀ ਕਰਦਾ ਮੁੱਲ। ਹਾਂਜੀ ਬਾਈ ਜੀ। ਨੇ
ਬਾਕੀ ਸਾਂਭਣ ਵਾਲੀ ਹੈ ਥੋੜੀ, ਡੇਅਰੀ ਚੋਂ ਆਈਆਂ ਇਹ ਦੋਵੇਂ, ਇੱਕ ਇੱਕ ਘਰੋਂ ਆਈਆਂ ਵਾ।
ਅੱਛਾ ਜੀ, ਹਾਂਜੀ ਠੀਕ ਹੈ ਜੀ।
ਇਹ ਦੋਵੇਂ ਸੱਜਣਾ ਗਾਵਾਂ ਡੇਅਰੀ ਚੋਂ ਆਈਆਂ। ਹਾਂਜੀ,
ਤੇ ਮੁੱਲ ਕਰੀਏ ਨਿੱਕਾ ਜਿਹਾ।
ਮੁੱਲ ਵੀਰ 32,000 ਕਰਦੇ ਆ,
ਹਾਂਜੀ,
ਦੇ ਦਾਂਗੇ 25,000 ਦੀ।
25,000 ਰੁਪਏ।
ਹਾਂਜੀ, ਕੋਈ ਨਹੀਂ ਮੌਕੇ ਤੇ ਕਰ ਦਾਂਗੇ, ਕੋਈ ਨਹੀਂ ਕੋਈ ਫੋਨ ਲਾਵੇ ਵੀਰ ਭਰਾ।
ਕਿੰਨਾ ਕੁ ਮਾਨਤਾਨ ਹੋ ਸਕਦਾ? ਠੀਕ ਹੈ ਜੀ।
ਹਾਂ,
ਡਿਮਾਂਡ ਦੋਸਤੋ 32,000 ਰੁਪਈਆ, 25,000 ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨਤਾਨ ਜਿਹੜਾ ਮੌਕੇ ਤੇ ਹੋਊਗਾ। ਦੁੱਧ 11-12 ਕਿਲੋ ਤਿਆਰ, ਬੱਚਾ ਮਗਰ ਵੱਛੀ, 6 ਦੰਦ, ਪਹਿਲਾ ਸੂਆ। ਇਹ ਤੋਂ ਅੱਗੇ ਵੀਰ 2 ਨੰਬਰ ਦੀ ਦੱਸੀਏ ਡਿਟੇਲ।
ਵੈੜ ਜਰਸੀ ਆ, ਵੈੜ ਚੰਗੀ ਆ, ਵੈੜ ਸਾਂਭਣ ਵਾਲੀ, ਦੁੱਧ ਜ਼ਿਆਦਾ ਨਹੀਂ ਤੇ 15-16 ਕਿਲੋ ਵੈੜ ਦਊਗੀ।
ਜਰਸੀ ਦੇ ਨਾਲ ਦੋਸਤੋ ਕ੍ਰੋਸ ਅੰਗ ਰੱਖਦੀ ਆ, ਥੋੜੇ ਜਿਹੇ ਸਿੰਗ ਨਹੀਂ ਕਿਸੇ ਵੀਰ ਨੇ ਦਿਖਾਏ, ਚਲੋ ਕਈ ਵਾਰ ਘਰਾਂ ਦੀਆਂ 100 ਗੱਲਾਂ ਹੋ ਜਾਂਦੀਆਂ ਜੀ।
ਹਾਂ,
ਚੈੱਕ ਕਰ ਲਓ। ਬਾਕੀ ਦੋਸਤੋ ਸੋਹਣੀ ਸੁਨੱਖੀ ਪੂਰੀ ਹੈ।
ਬਾਕੀ ਨੋਕ ਵਾਲਾ ਥਣ ਆ, ਚਵਾ ਪਸਮਾ ਇੱਕ ਨੰਬਰ ਹੋਊਗਾ।
ਹਾਂਜੀ ਠੀਕ ਹੈ ਜੀ,
ਬਾਕੀ ਕੋਈ ਵੀਰ ਮੇਰਾ ਤਸੱਲੀ ਕਰਕੇ ਜਿੱਦਾਂ ਮਰਜ਼ੀ ਖੜੇ।
ਠੀਕ ਹੈ ਜੀ।
ਹਾਂ,
ਆਓ ਜੀ ਅੱਗੇ 2 ਨੰਬਰ ਤੇ।
ਇਹ ਵੀਰ ਇਹ ਵੀ ਪਹਿਲਾ ਸੂਆ ਹੀ ਆ।
ਅੱਛਾ ਜੀ,
ਇਹ ਥੱਲੇ ਦੁੱਧ 7 ਕਿਲੋ ਲਾਓ ਤੁਸੀਂ, 8 ਜਾਂ 7 ਲਾਓ, 7-8 ਕਿਲੋ ਹੈਗਾ ਵਾ।
7 ਕਿੱਲੋ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਤਾਂ ਮਹੀਨਾ ਹੋ ਗਿਆ ਜੇ, ਇਹਦੇ ਮਗਰ ਵੱਛਾ ਵਾ।
ਇਹਦੇ ਮਗਰ ਬੱਚਾ ਜੀ? ਠੀਕ ਹੈ ਜੀ।
ਹਾਂ,
7-8 ਕਿਲੋ ਦੁੱਧ ਹੈ ਨਾ?
ਇਹ ਥੱਲੇ 7 ਹੋਵੇ 8 ਹੋਵੇ ਇੰਨਾ ਕੁ ਹੈਗਾ।
ਠੀਕ ਹੈ ਜੀ। ਲਿਆਓ ਜੀ, ਕੱਢੋ ਬਾਹਰ ਇਹਨੂੰ। 7-8 ਕਿਲੋ ਦੁੱਧ ਦੋਸਤੋ, ਬੱਚਾ ਇਹਦੇ ਮਗਰ ਵੱਛਾ, ਇੱਕ ਮਹੀਨਾ ਸੂਈ ਨੂੰ ਹੋ ਗਿਆ, ਪਹਿਲਾ ਸੂਆ ਸੂਈ ਇਹ ਵੀ। ਚੈੱਕ ਕਰ ਲਿਓ ਦੋਸਤੋ, ਸਿੰਗ ਇਹਦਾ ਵੀ ਹੈਗਾ ਜੀ ਨਿੱਕਾ ਨਿੱਕਾ। ਲਓ ਜੀ, ਚੈੱਕ ਕਰ ਲਓ, ਸਸਤੇ ਭਾਅ 3 ਗਾਵਾਂ। ਲਓ ਜੀ,
ਹੈਗੀ ਇਹ ਵੀ ਸੀਲ ਠੰਡੀ ਜੇ।
ਲਓ ਜੀ ਸੀ।
ਇਹ ਡਰੇ ਭਾਵੇਂ, ਡਰ ਭਾਵੇਂ ਥੋੜਾ ਡਰੇ,
ਹਾਂ ਕੋਈ ਨਹੀਂ, ਉੱਥੇ ਬੰਨ ਕੇ ਵਿਖਾ ਦਿੰਦੇ।
ਬਾਕੀ ਹੈਗੀ ਸੀਲ ਠੰਡੀ ਆ।
ਲੈ ਜਾਓ, ਲੈ ਜਾਓ। ਲਓ ਜੀ, ਚੈੱਕ ਕਰ ਲਓ। ਬਾਕੀ ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ ਕਰ ਲਿਓ ਚੈੱਕ।
ਹਾਂਜੀ, ਕਰੀਏ ਫਿਰ ਨਿੱਕਾ ਜਿਹਾ ਮੁੱਲ ਇਹਦਾ ਵੀ।
ਮੁੱਲ ਇਹਦਾ 22,000।
ਇਹਨੇ ਕਰਨੇ ਵੱਡਾ ਹੀ ਹੁੰਦਾ, ਥੋੜੀ ਜਿਹੀ ਗੁੰਜਾਇਸ਼ ਕਰੀਏ, ਜਾਇਜ਼ ਜਿਹਾ ਕਰੀਏ ਇੱਕ ਵਾਰੀ।
ਦੇ ਦਾਂਗੇ 20 ਅੰਦਰ।
ਕਿੰਨੀ ਕੋਈ ਨਹੀਂ, 18 ਦੀ ਹੋ ਜੂ,
ਦੇ ਦਾਂਗੇ 17 ਹੀ ਦੇ ਦਾਂਗੇ।
17 ਦੀ ਹੋ ਜੂ, 16 ਦੀ ਕਰ ਦਈਏ।
16 ਦੀ ਕਰ ਦੇ ਕੋਈ ਨੀ।
ਲਓ ਜੀ, ਲਓ ਜੀ, 16,000 ਰੁਪਇਆ ਦੋਸਤੋ ਇਹਦਾ ਮੁੱਲ, ਜਿਹਦੇ ਵਿੱਚੋਂ ਥੋੜਾ ਬੜਾ ਮਾਨਤਾਨ ਤੁਹਾਡਾ ਛੋਟ ਛੱਪਾ।
ਤਿੰਨ ਜਿੱਦਾਂ ਕਵੇਂ ਉਦਾਂ ਹੀ ਕਰ ਲੈਂਦੇ। ਥੋੜਾ ਬੋਲਾ ਹੀ ਹੋਊ, ਜ਼ਿਆਦਾ ਨਹੀਂ, ਕਿਉਂਕਿ ਹਾਂ ਹਾਂ
ਹਾਂ, ਮੁੱਲ ਬਿਲਕੁਲ ਜਾਇਜ਼ ਆ। ਇਸ ਸੂਈ ਨੂੰ ਮਹੀਨਾ ਕੁ ਹੋ ਗਿਆ। ਬਾਕੀ ਦੋਸਤੋ ਮਿਲਕ ਵੈਨ ਤੁਹਾਨੂੰ ਵਿਖਾਦਾ, ਥੋੜੀ ਜਿਹੀ ਡਰਦੀ ਮੇਰੇ ਕੋਲ, ਮੈਂ ਲਾਗੇ ਤਾਂ ਨਹੀਂ ਜ਼ਿਆਦਾ ਜਾਂਦਾ।
ਵਧੀਆ ਚਵਾਈ ਵਾਲੇ ਥਣ ਆ ਦੋਵਾਂ ਦੇ, ਪਹਿਲਣਾ ਵਹਿੜਾਂ ਵਾ, ਚਵਾ ਪਸਮਾ ਵਧੀਆ।
ਲਓ ਜੀ, ਚੈੱਕ ਕਰ ਲਓ। ਠੀਕ ਹੈ ਜੀ, ਆਈਏ ਜੀ 3 ਨੰਬਰ ਤੇ।
ਹਾਂ, ਬਾਕੀ ਨਾ ਥੋੜਾ ਜਿਹਾ ਇਹ ਨਾਲ ਭਾਗ ਇਹ ਆਈਆਂ ਡੇਰੀ ਚੋਂ, ਤੇ ਦੂਜਾ ਮਾਰਾ ਤੇ ਪਹਾੜਾ ਵੀ ਲੈਂਦੀ, ਬੱਚਾ ਛੱਡੋ ਭਾਵੇਂ ਨਾ ਛੱਡੋ, ਥੋੜਾ ਪਹਾੜਾ ਲੈਂਦੀ ਆ।
ਅੱਛਾ ਜੀ, ਬੱਚੇ ਦੇ ਨਾਲ ਪਹਾੜਾ ਵੀ ਲੈਂਦੀ ਹੈ, ਥੋੜਾ ਜਿਹਾ ਪਹਾੜਾ ਨਾਲ ਪਾਉਂਦੇ ਹੈ ਨਾ।
ਹਾਂ ਹਾਂ, ਬਹਿ ਜਾ, ਆ ਜਾ।
ਡੇਅਰੀਆਂ ਦੇ ਵਿੱਚ ਤੁਹਾਨੂੰ ਪਤਾ ਵੀ ਇਦਾਂ ਪਹਾੜਾ ਪੂੜਾ ਪਾ ਕੇ ਜ਼ਿਆਦਾ ਚੋਈ ਨੇ, ਹੈ ਨਾ।
ਹਾਂਜੀ ਹਾਂਜੀ, ਏਦਾਂ ਕਰਕੇ ਨਾ।
ਠੀਕ ਹੈ, ਹਾਂਜੀ, ਦੱਸੀਏ ਜੀ ਇਹਦੇ ਬਾਰੇ।
ਇਹ ਥੱਲੇ 6 6.5 ਕਿਲੋ ਦੁੱਧ ਆ,
ਹਾਂਜੀ
ਇਹਨੂੰ ਤੁਹਾਡੇ ਸਾਹਮਣੇ ਹੁਣੇ ਲਾਈਆਂ ਵਾਲੇ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਦੁੱਧ ਬਣੀ ਨੂੰ ਇਹਨੂੰ 2 ਤੋਂ ਉੱਤੇ ਹੀ ਟਾਈਮ ਜਾਣ ਡਿਆ ਵਾ, ਪਤਾ ਨਹੀਂ ਜੀ ਹੁਣ ਖਾਲੀ ਆ ਤੇ ਸੂਣ ਵਾਲੀ ਆ, ਚੈੱਕ ਪਾਸ ਨਹੀਂ ਆ।
ਕਨਫਰਮ ਨਹੀਂ ਹੈ ਨਾ। ਠੀਕ ਹੈ ਜੀ,
ਤੇ ਮਹੀਨੇ 2 ਤੋਂ ਉੱਤੇ ਜਾਣ ਡਈ ਆ, ਇਹ ਵੀ ਘਰੋਂ ਆਈ ਆ, ਰੱਸਾ ਵੀ ਤੁਹਾਡੇ ਸਾਹਮਣੇ ਬਦਲਿਆ ਨਹੀਂ ਗਿਆ, ਤੇ ਉਹਨਾਂ ਦੇ ਮਾੜੇ ਮੋਟੇ ਪਏ ਸੀ ਪਾਤੇ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਦੁੱਧ 6 6.5 7 6 ਹੀ ਲਾਓ ਤੁਸੀਂ।
ਦੁੱਧ 6 ਕਿਲੋ। ਠੀਕ ਹੈ ਜੀ।
ਹਾਂ,
ਤਕਰੀਬਨ ਜੇ ਦੋਸਤੋ ਇਹਦੇ ਸਰੀਰ ਵੱਲੋਂ ਵੇਖੀਏ ਤੇ ਸਰੀਰ ਭਾਰਾ ਕਰਦਾ।
ਵੇਖਣ ਨੂੰ ਲੱਗਦੀ ਆ, ਹੁਣ ਟਾਈਮ ਹੈ ਨਹੀਂ ਚੈੱਕ ਕਰਾਉਣ ਦਾ।
ਹਾਂਜੀ ਹਾਂਜੀ, ਬਾਕੀ ਚਲੋ ਜਿਹੜਾ ਵੀਰ ਖੜੂਗਾ ਖਰੀਦ ਕੇ ਉਹਦੀ ਕਿਸਮਤ ਹੈ ਜੀ।
ਹਾਂ ਹਾਂਜੀ, ਬਾਕੀ ਸੀਲ ਠੰਡੀ ਆ ਇਹ ਵੀ, ਜਿਤਨਾ ਮਰਜ਼ੀ ਚੋਲੋ।
ਠੀਕ ਹੈ, ਲਓ ਜੀ, ਸੀਲ ਸਲੱਗ ਪੂਰੀ ਜੇ, ਕਰ ਲਓ ਚੈੱਕ।
ਹਾਂ, ਇਹ ਦੂਜਾ ਸੂਆ ਵੈੜ,
ਦੂਜਾ ਸੂਆ ਦੋਸਤੋ ਸੂਈ, ਤੀਜੇ ਸੂਏ ਤੇ ਗੱਭਣੇ ਜੀ ਪੂਰੇ।
ਤੀਜੇ ਸੂਏ ਵਾਸਤੇ ਗੱਭਣ ਆ।
ਠੀਕ ਹੈ, ਲਿਆਓ ਜੀ, ਕੱਢੋ ਬਾਹਰ ਨੂੰ। ਦੋਸਤੋ 2 ਮਹੀਨੇ ਤੋਂ ਪਲੱਸ ਟਾਈਮ ਹੋ ਗਿਆ ਇਹਨੂੰ ਨਵੇਂ ਦੁੱਧ ਹੋਈ ਨੂੰ ਵੀ, ਪਰ ਅਜੇ ਚੈੱਕ ਨਹੀਂ ਕਰਾਈ ਕਿਉਂਕਿ ਅੱਜ ਹੀ ਲਿਆਂਦੀ ਆ ਵੀਰ ਨੇ, ਜੇ ਹੁਣੇ ਟਾਈਮ ਥੋੜਾ ਜਿਹਾ ਹੋਇਆ, ਮੇਰੇ ਆਉਣ ਤੋਂ ਪਹਿਲਾਂ 2-4 ਮਿੰਟ ਹੀ ਆਈਆਂ, 10 ਮਿੰਟ।
ਕੋਈ ਨਹੀਂ ਆਇਆ, ਸਾਨੂੰ ਪਤਾ ਵਾ ਕਿਉਂ ਰੌਲਾ ਪਾਉਣਾ।
ਲਓ ਜੀ, ਕਰੋ ਚੈੱਕ ਜੀ।
ਬਹਿ ਜਾ, ਚੱਲ ਜਾ ਉੱਥੇ। ਬਾਕੀ ਸੀਲ ਠੰਡੀ ਹੈ ਵੀ,
ਲਓ ਜੀ, ਕਰ ਲਓ ਚੈੱਕ, ਪੂਰੀ ਸੀਲ ਸਲੱਗ ਜੀ।
ਲੈ ਲਾਗੇ ਲੈ ਭਾਵੇਂ ਉਹ ਖਾ ਲਓ।
ਲਓ ਜੀ, ਧਾਰਾਂ ਧੂਰਾਂ ਮਾਰ ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਜਾਣ ਲਓ। ਸੂਆ ਦੂਜਾ ਸੂਈ ਜੀ, ਤੀਜੇ ਸੂਏ ਵਾਸਤੇ ਦੋਸਤੋ ਗੱਭਣੇ।
ਹਲੇ ਟਾਈਮ ਵੀ ਤੁਹਾਨੂੰ ਪਤਾ ਕੱਖ ਨਹੀਂ ਹੋਇਆ, ਹਲੇ 12 1 ਦਾ ਟਾਈਮ ਆ, ਸਵੇਰੇ ਬੜੀਆਂ ਲੇਟ ਚੋਈਆਂ ਜਾ ਕੇ।
ਠੀਕ ਹੈ ਜੀ, ਲਓ ਜੀ, ਚੈੱਕ ਕਰ ਲਿਓ।
ਦੋਸਤੋ, ਮੈਂ ਪਹਿਲਾਂ ਦੱਸਤਾ ਕਿ ਜੇ ਸਰੀਰ ਵਾਲੇ ਪਾਸੇ ਵੇਖੀਏ ਤੇ ਗੱਭਣ ਜਾਪਦੀ ਹੈ ਜੀ, ਬਾਕੀ ਜਿੰਨਾ ਚਿਰ ਕਨਫਰਮ ਨਹੀਂ ਹੁੰਦੀ ਕੁਝ ਨਹੀਂ ਕਹਿ ਸਕਦੇ। ਕੀ ਮੁੱਲ ਕਰਨਾ ਵੀਰ ਦਾ?
ਵਿਖਾ ਦਿਓ ਇੱਕ ਥਣ ਕਰੀ।
ਲਓ ਜੀ, ਥਣਾਂ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰਵਾ ਦੇਣਾ, ਕਰੋ ਚੈੱਕ ਜੀ। ਹਾਂਜੀ।
ਮੁੱਲ ਤੇ ਵੀਰ 16,000 ਕਰਦੇ ਆ। ਨਿਕਲੇ ਨਾ ਨਿਕਲੇ ਇਹਦੇ ਅਗਲੇ ਦੀ ਕਿਸਮਤ ਆ, ਆਪਾਂ ਉਸ ਕੰਮ ਨਾਲ ਗੱਲ ਨਹੀਂ ਕਰਦੇ।
ਆਪਾਂ ਖਾਲੀ ਕਰਕੇ ਦੇਣੀ ਹੈ ਜੀ।
ਆਪਾਂ ਤੇ ਖਾਲੀ ਕਰਕੇ ਦਿੰਦੇ, ਬਣੀ ਦੱਸੀ ਆਪਾਂ ਨੂੰ ਉਹਨਾਂ, ਤੇ ਆਪਾਂ ਬਣੀ ਦੀ ਗੱਲ ਕਰਾਂਗੇ ਵੀ ਬਣੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਹਾਂ।
ਤੇ ਕਿੰਨਾ ਮੁੱਲ ਕਰਨਾ ਹੈ? 16 ਕੀਤਾ ਤੇ ਬਾਕੀ ਕਿੰਨਾ ਕੁ ਮਾਨਤਾ? ਇੱਕ ਹੀ ਵਾਰੀ ਕਰ ਦੇ ਦਿਲੋਂ ਹੀ।
13,000 ਦੀ ਦੇ ਦੀ।
ਖੁਸ਼ੀ ਨਾਲ ਕਰਨਾ ਫਿਰ ਮਾਨਤਾ ਇਹਦਾ, ਖੁਸ਼ੀ ਨਾਲ ਨਾ।
12 ਦੀ ਦੇ ਦਾਂਗੇ ਐਂਡ।
ਪੂਰੇ 10 ਦੀ ਕਰ ਦਈਏ।
ਨਾ ਨਾ।
ਹਾਂ, ਲਓ ਜੀ, 11,000 ਰੁਪਈਆ ਜੀ।
ਨਾ, 12। ਉਹ ਨਹੀਂ, 12।
ਹਾਂ, 11,000 ਲਾ ਦੇ, ਆਫਰ ਵੇਖੀ ਜਾਓ।
ਓਏ ਉਹ ਫਿਰ ਹੁਣ ਫਿਰ ਕੋ ਬਚਦਾ ਨਹੀਂ।
ਆ ਲਓ ਜੀ, ਕਰੋ ਚੈੱਕ ਜੀ।
ਫਿਰ ਕੋ
11,000 ਦੇ ਵਿੱਚੋਂ ਦੋਸਤੋ ਸਿਰਫ 100 ਰੁਪਈਆ ਛੋੜ ਹੋਣੀ ਜੀ।
ਫਿਰ ਬਚਦਾ ਨਹੀਂ ਕੁਛ।
ਚਲੋ ਬਚੇ ਨਾ ਬਚੇ, ਇਹ ਲਾਸਟ ਪੀਸ ਹੈ ਜੀ। ਆ ਲਓ, ਚੈੱਕ ਕਰ ਲਓ। ਤੇ ਇਹਦੇ ਨਾਲ ਦੋ ਗਾਵਾਂ ਜਿਹੜੀਆਂ ਵਧੀਆ ਦੋਸਤੋ, ਬਿਲਕੁਲ ਤਾਜ਼ੀਆਂ ਸੂਈਆਂ। ਪ੍ਰੋਪਰ ਡਿਟੇਲ ਸਾਰੀ ਵੀਰ ਨੇ ਦੱਸਤੀ ਆ। ਸੂਏ ਸੋਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰੋ, ਤੁਹਾਡਾ ਹੱਕ ਬਣਦਾ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਪ੍ਰਗਟ ਸਿੰਘ ਭਾਜੀ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
87 280 73 597।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਜਿੱਚੋਂ ਜਿੱਚੋਂ ਗੁੰਜਾਇਸ਼ ਹੋਊ ਉਹ ਚੋਂ ਕਰ ਦਾਂਗੇ।
ਖੁਸ਼ੀ ਹੈ ਜੀ, ਅਜੇ ਵੀਰ ਕਹਿੰਦਾ ਵੀ ਮੈਂ ਮਾਨਤਾ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਜਿਹੜੀ ਤਿੰਨਾਂ ਗਾਵਾਂ ਦੇ ਵਿੱਚ ਹੋਇਆ ਜਿੰਨਾ ਵੀ ਹੋ ਸਕਿਆ ਕਰਾਂਗੇ ਬਾਈ।
ਹਾਂ ਹਾਂ, ਕਿਸੇ ਨੇ ਜੋੜਾ ਲੈਣਾ ਹੋਊਗਾ ਤਾਂ ਵੀ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਜੋੜੇ ਦੇ ਵਿੱਚ ਕੋਈ ਆਫਰ ਨਾਲ ਲੱਗ ਜੂਗੀ ਜੀ, ਜੇ ਕੋਈ ਵੀ ਜੋੜਾ ਖਰੀਦੂਗਾ ਤੇ।
ਹਾਂ, ਇਕੱਠਾ ਵੀ ਕੋਈ। ਹਾਂ ਹਾਂ।
ਬਾਕੀ ਦੋਸਤੋ ਕਰਿਓ ਫੋਨ ਜ਼ਰੂਰ। ਧੰਨਵਾਦ ਜੀ।